ਵੀਡੀਓ ਦੋਨਾਂ ਚੱਲਦੀ ਹੈ। ਆਹ ਸਾਲਾ ਕਾਲਾ ਦਿਖਾਉਂਦਾ, ਆਹ ਫੋਨ ਜ਼ਿਆਦਾ ਹੈ ਜਿਹੜਾ ਹੈ ਨਾ, ਇਹਦੇ 'ਚ ਕੁਆਲਿਟੀ ਜ਼ਿਆਦਾ ਹੈ ਇਹਦੀ ਕੈਮਰੇ ਦੀ, ਇਹਦੀ ਮੂਹਰਲੀ ਕੈਮਰੇ ਦੀ ਕੁਆਲਿਟੀ ਹੈ।
ਨਹੀਂ, ਬੈਕਗ੍ਰਾਉਂਡ ਦੇਖੋ, ਉਹ ਆਲ ਕੈਪਚਰ ਕਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ, ਕਾਇਮ ਹੈ? ਤਾਂ ਮੇਲਾ ਮੁੱਲਾ ਘੁੰਮ ਲਏ, ਗਲ ਗੁਲ ਬੈਠ ਗਿਆ ਤਾਂ ਬੋਲ ਬਹਿ ਗਿਆ। ਤਾਂ ਗਰਮੀ ਸੀਗੀ ਮਿੱਤਰੋ ਬਹੁਤ ਜ਼ਿਆਦਾ। ਤਾਂ ਮਿਲੇ ਸਾਰੇ ਭਰਾਵਾਂ ਨੂੰ, ਨਜ਼ਾਰਾ ਆ ਗਿਆ। ਧੰਨਵਾਦ ਜਿਹੜੇ ਭਰਾ ਘਰੇ ਜਾ ਕੇ ਵੀ ਲਾਈਵ ਦੇਖਣਗੇ ਤੇ ਬਹੁਤ ਪਿਆਰ ਸਤਿਕਾਰ ਮਿਲਿਆ ਬਾਈ। ਤਾਂ ਅੱਜ ਤਾਂ ਸਾਰੇ ਭਰਾਵਾਂ ਕੋਲੇ ਬਸ ਐ ਮੰਨ ਲਓ ਵੀ ਤੜਕੇ ਦੇ ਜਿਉਂਦੇ ਮੇਲੇ ਦੇ ਵਿੱਚ ਆ ਗਏ ਸੀ ਆਪਾਂ ਲਾਈਵ ਕਰਕੇ, ਉਸ ਤੋਂ ਬਾਅਦ ਸੱਚਮੁੱਚ ਬੈਠੇ ਨਹੀਂ। ਤਾਂ ਹੁਣ ਆ ਬੈਠੇ ਆ ਇੱਥੇ ਆ ਕੇ, ਉਹ ਵੀ ਥੋੜਾ ਜਿਹਾ ਇੱਧਰ ਮਿਲਣ ਵਾਲੇ ਰਹਿ ਗਏ, ਫਿਰ ਦਵਿੰਦਰ ਵਰਗਿਆਂ ਨੂੰ ਭੇਜਿਆ ਮੈਂ, ਮੈਂ ਕਿਹਾ ਤੁਸੀਂ ਜਾ ਆਓ। ਤਾਂ ਮੈਂ ਹੁਣ ਜਮਾਂ ਨਿਹਾਤ ਹੋ ਗਈ ਯਾਰ, ਮੈਂ 10 ਕੁ ਮਿੰਟ ਆਪਾਂ ਬੈਠ ਗਏ ਇੱਥੇ। ਤੇ ਹੁਣ ਜਿਹੜਾ ਇਕੱਠ ਹੈ ਸਾਰਾ ਤੁਰ ਚੱਲਿਆ। ਤਾਂ ਦੇਖ ਸਕਦੇ ਹੋ ਤੁਸੀਂ ਇਕੱਠ ਸਾਰਾ ਜਿਹੜਾ ਮੇਲੇ ਦਾ। ਦੇਖੋ, ਹਰ ਦੇ ਹੱਥ ਦੇ ਵਿੱਚ ਇੱਕ ਅੱਧਾ ਕੋਈ ਅਮਰੂਦ ਦਾ ਬੂਟਾ, ਫਲਾਂ ਵਾਲਾ ਬੂਟਾ ਜ਼ਰੂਰ ਹੈ, ਠੀਕ ਹੈ। ਬਾਕੀ ਮੇਲਾ ਵੀ ਜ਼ਬਰਦਸਤ ਹੈ, ਵੱਡਾ ਮੇਲਾ ਬਾਈ ਜੀ। ਤਾਂ ਹੋਰ ਸੁਣਾਓ ਸਾਰੇ ਭਰਾ, ਕਿਹੜੇ ਕਿਹੜੇ ਪਹੁੰਚੇ ਸੀਗੇ ਜਿਹੜੇ ਲਾਈਵ ਦੇਖਦੇ ਆ, ਪਹੁੰਚੇ ਸੀ ਅੱਜ ਜਾਂ ਕੱਲ ਪਹੁੰਚੇ ਸੀਗੇ, ਜਿਹੜੇ ਜਿਹੜੇ ਲਾਈਵ ਦੇਖੀ ਜਾਂਦੇ ਆ। ਬਾਈ ਕਹਿੰਦਾ ਓਏ ਅਸੀਂ ਵੀ ਆਏ ਸੀ, ਕਹਿੰਦਾ ਤੂੰ ਮਿਲਿਆ ਨਹੀਂ ਬਾਈ, ਸੌਰੀ ਯਾਰ ਵੀਰੇ। ਕਿਹੜੀ ਸਟਾਲ ਦੀ ਹੈ ਬਾਈ? ਕਿਹੜੀ ਸਟਾਲ ਤੇ ਨਹੀਂ ਵੀਰੇ, ਤੁਰ ਫਿਰ ਕੇ ਬਸ ਮਤਲਬ ਮੇਲੇ ਤੇ ਸਾਰਿਆਂ ਨੂੰ ਆਈ ਮਿਲੇ ਆ। ਤਾਂ ਸਟਾਲ ਤੇ ਤਾਂ ਬਸ ਥੋੜਾ ਬਹੁਤਾ ਬਸ ਪਰਸਨਲ ਜਿੱਥੇ ਜ਼ਿਆਦਾ ਮਿੱਤਰਤਾ ਸੀ, ਬਸ 2-4 ਮਿੰਟ ਉੱਥੇ ਬੈਠਾ ਗਿਆ, ਤੇ ਨਹੀਂ ਤਾਂ ਬਸ ਐ ਮੰਨ ਲਓ ਵੀ ਤੁਰੇ ਜਾਂਦੇ ਹੀ ਮਿਲਦੇ ਗਿਲਦੇ ਰਹੇ ਸਾਰਿਆਂ ਨੂੰ, ਕਿਉਂਕਿ ਸਮਾਂ ਬਹੁਤ ਘੱਟ ਨਿਕਲਿਆ ਵੀਰੇ। ਇੱਕ ਗਰਮੀ ਸੀਗੀ, ਹੁਣ ਤਾਂ ਜਮਾਂ ਨਿਹਾਲ ਜਿਹੇ ਹੋ ਗਏ ਸੀ, ਮੈਂ ਕਿਹਾ ਚੱਲੀਏ ਹੁਣ, ਠੀਕ ਹੈ, ਨਿਕਲੀਏ ਮੇਲੇ ਤੋਂ ਬਾਹਰ। ਤੇ ਇੱਧਰ ਵੀ ਆਪਣਾ, ਅੱਛਾ ਵੀਰੇ, ਹੁਣੀ ਗਿਆ ਸੀਗਾ ਇੱਥੋਂ, ਠੀਕ ਆ ਵੀਰੇ। ਚਹਿਲ ਖਿਆਲ ਨਹੀਂ ਸੀਗਾ ਵੀਰੇ ਯਾਰ, ਨਹੀਂ ਮਿਲਦੇ ਲਾਜ਼ਮੀ। ਤੇ ਬਾਕੀ ਇੱਧਰ ਭਰਾ ਰਾਜਦੀਪ, ਬਲਜਿੰਦਰ, ਅਵਤਾਰ, ਆਹ ਨਾਂ ਕੀ ਆ ਜਾਂਦਾ?
ਰਿਮੇਤ।
ਹੈਂ?
ਰੀਮੇਤ।
ਰੀਮੇਤ?
ਰਿਹਿਮੇਤ।
ਰਹਿਮੇਤ। ਠੀਕ ਹੈ, ਥੋੜਾ ਜਿਹਾ ਫਰਕ ਪੈ ਜਾਂਦਾ ਯਾਰ, ਤੈਨੂੰ ਪਤਾ ਇੰਗਲਿਸ਼ 'ਚ ਹੱਥ ਟਾਈਟ ਆ ਥੋੜਾ ਜਿਹਾ। ਬਲਜਿੰਦਰ ਆ ਗਿਆ ਜੀ, ਨੈਂਕੂ ਆ ਗਿਆ ਬਾਈ ਜੀ, ਕਰਨ ਆ ਗਿਆ ਜੀ, ਜੱਸਾ ਆ ਗਿਆ। ਗੁਰਸਵਰਨ ਬਿੰਦਰ ਆ ਗਿਆ ਜੀ।
ਤਾਂ ਹੋਰ ਸੁਣਾਓ ਸਾਰੇ ਵੀਰ, ਸਭ ਠੀਕ ਹੈ ਜੀ? ਤਾਂ ਹੋਰ ਕਿਹੜੇ ਕਿਹੜੇ ਮੁਰਗੇ? ਗਰਮੀ ਨੇ ਬੁਰਾ ਹਾਲ ਕਰਤਾ ਸੀ ਵੀਰੇ। ਹਾਂਜੀ ਵੀਰੇ, ਬਿਲਕੁਲ। ਸੰਗਰੂਰ ਜਾਂ ਧੂਰੀ ਤੇਰਾ ਗੇੜਾ ਲੱਗਿਆ ਤਾਂ ਦੱਸੀ ਯਾਰ। ਪੱਕਾ ਵੀਰੇ, ਪੱਕਾ ਪ੍ਰੋਮਿਸ ਆ ਜਮਾ, ਕਿਉਂਕਿ ਹੁਣ ਬਸ ਹੁਣ ਤਾਂ ਗੇੜੇ ਹੀ ਆ ਬਾਈ ਹੁਣ, ਕਿਉਂਕਿ ਮੇਲੇ ਦੀਆਂ ਤਿਆਰੀਆਂ ਜ਼ਬਰਦਸਤ ਹੈ। ਹੁਣ ਅੱਜ ਵੀ ਦੇਖੋ ਇਸੇ ਕਰਕੇ ਹੀ ਆਏ ਸੀਗੇ ਸਾਰੀਆਂ ਜਿਹੜੇ ਭਰਾਵਾਂ ਨੂੰ ਮਿਲਣਾ ਸੀਗਾ ਜੀ, ਜਿਨ੍ਹਾਂ ਨੇ ਮੇਲੇ ਤੇ ਪਹੁੰਚਣਾ ਸੀਗਾ, ਕੁਝ ਕੰਮ ਸੀਗੇ ਪਰਸਨਲ, ਠੀਕ ਆ ਜੀ, ਤਾਂ ਉਸ ਕਰਕੇ ਸਾਰਿਆਂ ਨੂੰ ਮਿਲਣਾ ਪੈ ਗਿਆ ਤੇ ਇਸ ਕਰਕੇ ਆਉਣਾ ਵੀ ਅੱਜ ਜ਼ਰੂਰੀ ਸੀਗਾ ਜੀ। ਕੱਲ ਦਾ ਪ੍ਰੋਗਰਾਮ ਰੱਖਿਆ ਸੀ, ਕੱਲ ਥੋੜੀ ਜਿਹੀ ਰਿਸ਼ਤੇਦਾਰੀ ਜਾਣਾ ਪੈ ਗਿਆ ਜੀ, ਤਾਂ ਇਸ ਕਰਕੇ ਕੱਲ ਫੇਰ ਨਹੀਂ ਜਿਹੜਾ ਪਹੁੰਚਿਆ ਗਿਆ। ਤਾਂ ਹਜੇ ਵੀ ਥੋੜਾ ਜਿਹਾ ਰਹਿ ਗਿਆ ਸੀ 20-30 ਬੰਦਿਆਂ ਨੂੰ ਮਿਲਣ ਵਾਲਾ। ਹੁਣ 20-30 ਬੰਦਿਆਂ ਨੂੰ ਮਿਲਣ ਵਾਲਾ ਦਵਿੰਦਰ ਸੀਗਾ ਤੇ ਬਲਦੇਵ ਤੇ ਮੇਰੀ ਭੂਆ ਦਾ ਮੁੰਡਾ ਸੀ ਨਾਲ ਅੱਜ ਗੁਰਪ੍ਰੀਤ, ਉਹਨਾਂ ਨੂੰ ਤੋਰਿਆ। ਮੈਂ ਕਿਹਾ ਬਾਈ ਬਣ ਕੇ ਤੁਸੀਂ ਮਿਲੋ, ਤਾਂ ਮੈਂ ਕਿਹਾ ਉਹਨਾਂ ਨੂੰ ਦੱਸ ਦਿਓ ਵੀ ਭਾਈ ਨੇ ਆਤ ਹੋ ਗਈ, ਹੁਣ ਬਹਿ ਗਿਆ। ਮੈਂ ਕਿਹਾ ਚੱਲ ਤੁਸੀਂ ਗੱਲਬਾਤ ਕਰਿਓ। ਸੁਖਰਾਜ ਜੀ, ਵਿਰਕ ਸਾਹਿਬ, ਗਗਨ, ਰਾਜਦੀਪ, ਲੱਖਾ ਜੀ, ਸੁੱਖੀ ਚਹਿਲ, ਜੱਸਾ
ਹੋਰ ਬਾਈ ਜੀ
ਬਾਈ ਬਹੁਤ ਵਧੀਆ ਜੀ। ਹੋਰ ਵੀਰੇ ਠੀਕ ਹੈ ਜੀ? ਹੋਰ ਬਾਈ ਠੀਕ ਹੈ ਜੀ? ਹੋਰ ਬਾਈ, ਹੋਰ ਕਾਇਮ ਹੈ ਜੀ? ਹੋਰ ਵੱਡੇ ਭਾਈ ਸਾਹਿਬ ਠੀਕ ਹੈ ਜੀ? ਵਧੀਆ ਜੀ। ਕੀ ਅੱਖ ਦੇ ਮਰਵਾਈ ਫਿਰਦੇ ਆ?
ਇਹਦਾ ਗ੍ਰਾਈਂਡਰ ਵੱਜਿਆ ਸੀਗਾ।
ਅੱਛਾ ਜੀ, ਉਹ ਪੱਤੀ ਜੀ ਟੁੱਟ ਗਈ।
ਨਾ, ਪਿੰਜਰੇ ਤੋਂ ਜਰਦੀ ਲਾਉਣ ਤਿੜਕ ਕੇ ਵੱਜਿਆ। ਜਰ ਲਾਉਣ ਵਾਲਾ ਨੀ ਹੁੰਦਾ ਤਾਰਾਂ ਵਾਲਾ, ਉਹ ਵੱਜਿਆ ਤਿੜਕ ਕੇ।
ਹਾਂਜੀ ਹਾਂਜੀ ਹਾਂ, ਬਹੁਤ ਬਹੁਤ ਅੱਖ ਬੜੀ ਵੱਜੀ ਯਾਰ ਹਨਾ, ਬਹੁਤ ਖਤਰਨਾਕ ਵੱਜਿਆ ਜੀ ਹਨਾ, ਬਚ ਗਿਆ।
ਹੋਰ ਆ। ਹੋਰ ਅੱਧੀ।
ਲਓ ਵੀ ਮਿੱਤਰ ਆਏ ਸੀਗੇ ਇੱਥੇ, ਬੈਠੇ ਸੀਗੇ ਮਿਲਣ ਵਾਸਤੇ। ਬਾਈ ਦੀ ਗੱਲ ਕਰਦੇ ਜੀ, ਮੈਂ ਕਿਹਾ ਕੀ ਮਰਵਾ ਲਿਆ ਅੱਖ 'ਚ। ਤੇ ਇੱਧਰ ਖੜਾ ਆਪਣਾ ਭਰਾ, ਤੇ ਇੱਧਰ ਵੀ ਖੜਾ, ਇੱਧਰ ਖੜਾ ਵੀਰ, ਤੇ ਇੱਧਰ ਖੜਾ, ਠੀਕ ਆ। ਤੇ ਬਸ ਇਹੀ ਆ, ਇਸੇ ਨੂੰ ਮੇਲਾ ਕਹਿੰਦੇ ਆ ਬਾਈ। ਤਾਂ ਮਿਲ ਮਿਲ ਲਈਦਾ ਨਾ ਸਾਰੇ ਭਰਾਵਾਂ ਨੂੰ।
ਹੋਰ ਕੰਮ ਕੁੰਮ ਵਧੀਆ ਚੱਲਦਾ?
ਹਾਂਜੀ, ਕੰਮ ਕਾਰ ਵਧੀਆ ਚੱਲਦਾ ਵੀਰੇ, ਬਸ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਗੀਆਂ ਜਿਨ੍ਹਾਂ ਦਾ ਨਾਲ। ਤੇ ਕਿਹੜਾ ਪਿੰਡ ਸੀ ਆਪਣਾ ਵੀਰੇ?
ਪਿੰਡ ਆਪਾਂ ਬਾਈ ਲਹਿਰੇ ਕੋਲ,
ਅੱਛਾ,
ਸੰਗਤਪੁਰਾ।
ਸੇਧਪੁਰ ਦੇ ਪਿੰਡਾਂ ਕੋਲ।
ਲਹਿਰਾ ਗਾਗਾ।
ਹਾਂ, ਸੰਗਤਪੁਰਾ ਬਾਈ।
ਅੱਛਾ, ਉੱਥੋਂ ਕਿਹੜਾ ਪਿੰਡ ਆ ਗਿਆ? ਸੰਗਤਪੁਰਾ।
ਆਪਾਂ ਮੀਟਿੰਗ ਤੇ ਕਈ ਵਾਰ ਮਿਲਿਆ, ਦੇਖੋ ਮਨੀ ਬਰਾੜ ਹੋਰਾਂ ਨਾਲ ਆਇਆ ਕਰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਓਕੇ।
ਬਰਨਾਲੇ ਨੀ ਜਦੋਂ ਮੈਡੀਕਲ ਕੋਲੇ ਦੀ ਮੀਟਿੰਗ
ਬੌਂਕਦਾ ਨੀ ਜਦੋਂ ਉਹ।
ਹਾਂਜੀ ਹਾਂਜੀ, ਜਦੋਂ ਓਕੇ ਓਕੇ, ਠੀਕ ਹੈ।
ਕਰੀ ਸੀਗੀ, ਜਦੋਂ ਮੁੰਡੇ ਦਾ ਰੌਲਾ ਆਇਆ ਪੈ ਰਿਹਾ ਸੀਗਾ।
ਹਾਂ,
ਹਾਂਜੀ ਹਾਂਜੀ, ਆਹ ਬੈਨ ਕਰਤੇ ਜਦੋਂ ਆਪਾਂ ਉਦੋਂ ਇਕੱਠਿਆਂ ਨੇ ਖਿਲਾਇਆ ਸੀ ਬੈਨ।
ਬੈਨ ਕਰਤੇ ਸੀ ਉਦੋਂ। ਉਦੋਂ। ਹਾਂ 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 ਹਾਂ।
ਓਕੇ, ਹੁਣ ਫਿਰ ਆਏ ਆ ਕੁੱਤੇ ਵਾਲੀ ਗੇਮ 'ਚ ਥੋੜਾ ਜਿਹਾ ਹਟ ਗਏ ਸੀਗੇ, ਉਸ ਤੋਂ ਬਾਅਦ ਆ ਮੈਸਾਂ ਵਾਲੇ ਕੰਮ ਜ਼ਿੰਮੇਵਾਰੀਆਂ ਵੱਧ ਗਈਆਂ।
ਹਾਂ ਹਾਂ ਬਾਈ। ਨਾ ਦੇਖਦੇ ਆ ਬਾਈ, ਫੋਲੋ ਦੱਬ ਰੱਖਿਆ, ਸਾਰਾ ਕੁਝ ਚੱਲ ਰਿਹਾ ਨਾਲ ਦੀ ਨਾਲ।
ਹਾਂਜੀ, ਠੀਕ ਹੈ ਵੀਰੇ। ਇੱਕ ਭਰਾ ਤੁਹਾਨੂੰ ਪਤਾ, ਤੁਹਾਡੇ ਵਰਗੇ ਵੀਰ ਜਦੋਂ ਯਕੀਨ ਕਰਦੇ ਹੋਣ ਤਾਂ ਫਿਰ ਉਹਨਾਂ ਦਾ ਯਕੀਨ ਕਾਇਮ ਰੱਖਣ ਵਾਸਤੇ ਮਿਹਨਤ ਵੀ ਜ਼ਿਆਦਾ ਕਰਨੀ ਪੈਂਦੀ ਹੈ, ਭੱਜਣਾ ਜ਼ਿਆਦਾ ਪੈਂਦਾ, ਘਰ ਦੇ ਕੰਮ ਵੀ ਹੋ ਗਏ, ਬਾਹਰਲੇ ਵੀ ਹੋ ਗਏ, ਮੇਲੇ ਦੇ ਵੀ ਕੰਮ ਹੋ ਗਏ।
ਹਾਂ ਹਾਂ
ਬਾਕੀ ਮੇਲੇ ਦਾ ਪਤਾ ਲੱਗ ਹੀ ਜਾਂਦਾ ਉਹ ਤੁਹਾਨੂੰ।
ਹਾਂ ਹਾਂ ਹਾਂ।
ਹੁਣ 30 ਨਵੰਬਰ ਤੋਂ ਸ਼ੁਰੂ ਹੈ ਕਿ 4 ਦਿਨਾਂ ਦਾ ਕਰਤਾ, ਆਲ ਹੀ ਸਾਰੀਆਂ ਬੱਕਰੀਆਂ ਦਾ ਵੀ ਕਰਤਾ, ਅਸੀਲ ਮੁਰਗਿਆਂ ਦਾ ਬਿਊਟੀ ਕੰਪੀਟੀਸ਼ਨ, ਦੇਸੀ
ਠੀਕ ਹੈ ਬਾਈ।
ਬਿਊਟੀ ਕੰਪੀਟੀਸ਼ਨ
ਮੁਰਗੇ ਮੁਰਗੀਆਂ, ਯਾਨੀ ਕਿ ਉਹਨਾਂ ਦੀ ਗਰੋਥ ਦੇਖਣੀ ਹੁੰਦੀ ਹੈ ਵੀ ਸਮਾਈ ਕਿਹੜੀ ਵਧੀਆ ਆਉਂਦੀ ਆ, ਬਰੀਡ ਦਾ ਪਤਾ ਲੱਗ ਜਾਂਦਾ, ਉਹ ਸਾਰੇ ਹੀ A to Z ਕੀਤਾ ਵਾ।
ਕਦੋਂ ਆ ਬਈ?
ਬਸ ਨਵੰਬਰ ਦਾ 30 ਤਰੀਕ ਨੂੰ, 11ਵੇਂ ਮਹੀਨੇ ਦੇ ਨੂੰ ਤੇ 12ਵੇਂ ਦੀ 1, 2, 3 ਜੀ, 3 ਨੂੰ ਲਾਸਟ ਹੋਊਗਾ। ਬਾਕੀ ਮੱਝਾਂ ਵਾਲੀਆਂ ਕੈਟਾਗਰੀਆਂ ਸਾਰੀਆਂ ਉਵੇਂ ਇੱਕ ਹੀ ਰੱਖੀਆਂ ਆਪਾਂ, 0 ਤੋਂ 3 ਮਹੀਨੇ, 3 ਤੋਂ 6, 6 ਤੋਂ ਸਾਲ। ਕੱਟਿਆਂ 'ਚ ਵੀ ਕੱਟੀਆਂ, ਨੀਲੀ ਦਾ ਵੀ ਮੂਰਾ, ਚਵਾਈ ਵਾਲੀਆਂ ਵੀ ਉਵੇਂ ਮੱਝਾਂ। ਕੱਲੀ ਅਜੇ ਕੱਲੀ ਗ੍ਰੇਡਡ ਬਾਹਰ ਹੈ, ਉਹਦਾ ਅਜੇ ਚਲੋ ਵੱਡੀ ਮੀਟਿੰਗ ਜਿੰਨਾ ਟਾਈਮ ਹੁੰਦੇ ਨਹੀਂ ਓਨਾ ਟਾਈਮ ਕਹਿ ਨਹੀਂ ਸਕਦਾ। ਬਾਕੀ ਦੇਸੀ ਗਾਵਾਂ ਦਾ ਹੋ ਗਿਆ ਸਾਰਾ, ਨਾਲ ਦੇਸੀ ਗਾਵਾਂ ਦੇ ਨਾਲ ਉਹਨਾਂ ਦੀਆਂ ਫੀਮੇਲਾਂ ਦਾ ਹੋ ਗਿਆ 6 ਮਹੀਨੇ ਤੱਕ ਕਾਫਰੇਲੀ, ਫਿਰ ਉਹ ਤੋਂ ਬਾਅਦ ਬੱਕਰੀਆਂ ਦਾ ਹੋ ਗਿਆ ਤੇ ਮੁਰਗਿਆਂ ਦਾ ਹੋ ਗਿਆ ਜੀ। ਇਸ ਕਰਕੇ ਮੇਲਾ ਥੋੜ੍ਹਾ ਜਿਹਾ ਇੱਥੇ ਜ਼ਿਆਦਾ ਵਧਣ ਕਰਕੇ ਤੇ 4 ਦਿਨ ਕਰਤੇ ਫਿਰ ਆਪਾਂ ਵੀ ਲਾਸਟ ਦਿਨ ਹੀ ਬੱਕਰੀਆਂ ਦਾ ਰੱਖਾਂਗੇ, ਤੇ ਕਿਉਂਕਿ ਦੂਜੇ ਮੁਕਾਬਲੇ ਚੁਆਈ ਚੂਈ ਵਾਲੇ ਮੁੱਕ ਜਾਣਗੇ ਉਹਦੇ, ਤੇ ਲਾਸਟ ਦਿਨ ਇਕੱਲੇ ਨਾਮ ਬਟਨ ਦਾ ਰਹਿ ਜੂ ਉੱਤੇ, ਪਰ ਬੱਕਰੀਆਂ ਤੇ ਇਕੱਲੇ ਝੋਟਾਂ ਦਾ ਕਰ ਦਿੰਦੇ ਤੇ ਜਾਂ ਕਾਫਰੇਲੀ ਫਿਰ ਲਾਸਟ ਦਿਨ ਕਰਾਂਗੇ ਜੀ ਨਾਲ, ਕਿਉਂਕਿ ਬੱਚਿਆਂ ਨੂੰ ਫਿਰ ਮੌਕੇ ਤੇ ਆਉਣਗੇ ਤੇ ਮੌਕੇ ਤੇ ਹੀ ਮੁੜ ਜਾਣਗੇ ਜੀ ਬਾਈ। ਤਾਂ ਇਸ ਕਰਕੇ ਹੋਰ ਬਾਈ ਕੋਈ ਸੇਵਾ ਦੱਸੋ, ਕੋਈ ਚਾਹ ਪਾਣੀ ਬਾਈ?
ਨਾ ਬਾਈ, ਤੁਸੀਂ ਦੱਸੋ ਖਾਣਾ ਪੀਣਾ ਕੁਛ।
ਬਸ ਬਸ ਮਿਹਰਬਾਨੀ ਵੀਰੇ, ਤੁਸੀਂ ਦੱਸੋ। ਠੀਕ ਹੈ, ਚੰਗਾ ਜੀ ਵੱਡੇ ਭਾਈ, ਓਕੇ ਜੀ, ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਭਰਾਵਾਂ। ਸਤਪਾਲ ਸਿੰਘ ਜੀ, ਕੁਲਦੀਪ, ਸੁਖਜੀਤ, ਜੱਸਾ, ਠੀਕ ਹੈ ਜੀ, ਪ੍ਰਿਤਪਾਲ, ਕੁਲਦੀਪ, ਲਾਭੀ, ਡਾਕਟਰ ਪਾਲ ਤੇ CH Gujjar, ਕੀ ਵਾਲਾ ਗੁੱਜਰ ਸਾਹਿਬ, ਮਨਦੀਪ, ਬੂਟਾ, ਕਰਨ, ਪ੍ਰਦੀਪ, ਸੈਲੀ, ਸਹਿਲ ਤੇ ਪ੍ਰਦੀਪ, ਸਭ ਠੀਕ ਹੈ ਜੀ ਵੀਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ, ਸਲਾਮ ਸਾਰੇ ਭਰਾਵਾਂ ਨੂੰ। ਹਾਂਜੀ ਵੀਰੇ, ਹੁਣ ਵੀਰ ਫੇਰ ਆ ਗਏ ਜੀ ਨਵੇਂ। ਅੱਛਾ ਜੀ ਵੀਰੇ, ਧੰਨਵਾਦ।
ਬਾਈ ਕੀ ਹਾਲ ਆ?
ਹੋਰ ਅੱਛਾ ਜੀ, ਅੱਛਾ ਜੀ, ਸਾਡੇ ਗੁਆਂਢੀ ਆ ਗਏ ਜੀ, ਬਿਲਕੁਲ ਜੀ ਵੀਰੇ।
ਮੇਰਾ ਪਿੰਡ ਆਲੀ ਗਿਆ ਬਾਈ। ਹਾਂ, ਗਵਾਂਢੀ ਆ ਤੁਹਾਡੇ। ਹਾਂ, ਬਾਈ ਨੂੰ ਵੇਖਦਾ ਨੋਨ ਬਾਈ, ਸਕਸੈਸਫੁਲ ਆ ਸਾਰਾ।
ਹਾਂਜੀ, ਬਹੁਤ ਵਧੀਆ ਵੀਰੇ। ਹੋਰ ਕੋਈ ਸੇਵਾ ਦੱਸੋ ਵੀਰੇ?
ਚਲੋ ਸ਼ੁਕਰ। ਆਊਂ ਕਿਤੇ ਤੇਰੇ ਫਾਰਮ 'ਚ ਜ਼ਰੂਰ ਮਿਲਾਂਗੇ ਬਾਈ ਕਿਤੇ।
ਹੋਰ ਵੀਰੇ, ਹੋਰ ਸਭ ਠੀਕ ਹੈ ਜੀ? ਹਾਂਜੀ ਜ਼ਰੂਰ ਜੀ, ਆਓ, welcome ਵੀਰੇ।
ਓਕੇ ਬਾਈ, ਚਲੋ ਪਰਮਾਤਮਾ ਸੁੱਖ ਰੱਖੇ, ਮਿਲਦੇ ਆ ਬਾਈ।
ਕੱਲ ਨੂੰ ਵੀ ਸੰਡੇ, ਕੱਲ ਨੂੰ ਵੀ ਘਰੇ ਹੋਵਾਂਗੇ ਸਾਰੇ ਯਾਰ। ਹਾਂਜੀ, ਜਦੋਂ ਮਰਜ਼ੀ ਆ ਜਾਓ ਵੀਰੇ।
ਬਹੁਤ ਵਧੀਆ ਲੱਗਿਆ ਬਾਈ ਤੇਰਾ ਕੰਮ, ਪਰਮਾਤਮਾ ਤੈਨੂੰ ਅੱਧੂ ਵੀ ਵੱਧ ਤਰੱਕੀ ਦੇਵੇ।
ਧੰਨਵਾਦ, ਧੰਨਵਾਦ ਵੀਰੇ, ਤੁਹਾਡਾ ਆਪਦਾ ਫਾਰਮ ਹੈ, ਜਦੋਂ ਮਰਜ਼ੀ ਆਓ।
ਠੀਕ ਹੈ ਬਾਈ।
ਤੇ ਦੇਖੋ ਜੀ, ਕਹਿੰਦੇ ਹੁੰਦੇ ਜ਼ਿੰਦਗੀ 'ਚ ਕੀ ਖੱਟਿਆ, ਬਸ ਆਹ ਕੁਛ ਖੱਟਿਆ। ਜਿੱਥੇ ਬਹਿ ਜਾਈਦਾ ਤਾਂ ਕਹਿਣ ਦਾ ਭਾਵ ਉੱਥੇ ਯਾਰ ਦੋਸਤਾਂ ਦੇ ਨਾਲ ਮੇਲਾ ਲੱਗ ਜਾਂਦਾ। ਜਿੱਥੇ ਚਾਰ ਯਾਰ ਦੋਸਤ ਆਉਣਗੇ ਮਨ ਬਾਹਲਾ ਖੁਸ਼ ਹੁੰਦਾ ਵੀਰੇ। ਬਸ ਆਹੀ ਪਰਮਾਤਮਾ ਤੋਂ ਦੁਆਵਾਂ ਮੰਗਦੇ ਹਾਂ ਵੀ ਪਰਮਾਤਮਾ ਕਿਸੇ ਦਾ ਮਾੜਾ ਨਾ ਕਰਵਾਈ, ਬਸ ਆਹੀ ਪਿਆਰ ਬਣਾਈ ਰੱਖੀ। ਕਹਿੰਦੇ ਹੁੰਦੇ ਆ ਬਥੇਰੇ ਬੰਦੇ ਮੈਨੂੰ ਕਹਿੰਦੇ ਹੁੰਦੇ ਆ ਵੀ ਬਹੁਤ ਟਾਈਮ ਆ ਯਾਰ, ਆਏ ਆ ਤੂੰ ਪੈਸੇ ਮਗਰ ਨਹੀਂ ਭੱਜਿਆ। ਮੈਂ ਕਹਿੰਦਾ ਆਪਾਂ ਯਾਰੀਆਂ ਮਗਰ ਹੀ ਭੱਜੇ ਹਾਂ, ਆਪਾਂ ਯਾਰੀਆਂ ਹੀ ਕਾਇਮ ਰੱਖਣੀ। ਕਹਿੰਦੇ ਤਾਂ ਯਾਰੀਆਂ ਹਮੇਸ਼ਾ ਜ਼ਿੰਦਗੀ 'ਚ ਨਾਲ ਜਾਂਦੀਆਂ, ਪੈਸਾ ਨਹੀਂ ਨਾਲ ਜਾਂਦਾ। ਪੈਸਾ ਤਾਂ ਜਦੋਂ ਬੰਦਾ ਖਤਮ ਆ, ਸਭ ਕੁਝ ਖਤਮ ਹੈ। ਜਿਹੜੀਆਂ ਯਾਰੀਆਂ ਭਾਵੇਂ ਦੀ ਬੰਦਾ ਖਤਮ ਹੋ ਜੇ, ਪਰ ਯਾਰੀਆਂ 'ਚ ਨਾਂ ਰਹਿੰਦਾ ਬੰਦੇ ਦਾ, ਹਨਾ। ਤਾਂ ਇਹ ਗੱਲ ਹੁੰਦੀ ਆ। ਤੇ ਬਸ ਇਹੀ ਦੁਆਵਾਂ ਮੰਗੀ ਦੀਆਂ ਰੋਜ਼ ਵੀ ਕਿਸੇ ਦਾ ਆਪਣੇ ਹੱਥਾਂ ਤੋਂ ਬੁਰਾ ਨਾ ਕਰਵਾਈ ਪਰਮਾਤਮਾ, ਠੀਕ ਹੈ। ਸਾਰੇ ਭਰਾਵਾਂ ਦਾ ਇੱਦਾਂ ਹੀ ਪਿਆਰ ਬਣਾਈ ਰੱਖੀ। ਜਿੰਨੀ ਕੁ ਆਪ ਨੂੰ ਨੌਲੇਜ ਆ ਉਹ ਸਾਰਿਆਂ ਨਾਲ ਸ਼ੇਅਰ ਕਰਦੇ ਰਵਾਂਗੇ ਬਾਈ।
ਠੀਕ ਆ, ਬਸ ਤੁਹਾਡਾ ਭਰਾਵਾਂ ਦਾ ਪਿਆਰ ਇੰਨਾ ਕੁ ਮਿਲਦਾ ਰਹੇ। ਤੇ ਨਾਲੇ ਆਪਾਂ ਜਮਾ ਅੱਜ ਮੌਕੇ ਤੇ ਲਾਈਵ ਹੋਏ ਸੀ, ਆਪਾਂ ਕਿਸੇ ਨੂੰ ਐਵੇਂ ਨਹੀਂ ਦੱਸਿਆ ਵੀ ਆਪਾਂ ਮੇਲੇ ਤੇ ਜਾਣਾ ਐ ਕਰਾਂ, ਪਰ ਫਿਰ ਵੀ ਇੰਨੀ ਕੁ ਖੁਸ਼ੀ ਹੋਈ ਯਾਰ ਵੀ ਅੱਜ ਜੇ ਮੈਂ ਫੋਟੋਆਂ ਸ਼ੇਅਰ ਤੁਹਾਡੇ ਨਾਲ ਊਂ ਤਾਂ ਸਾਂਝੀਆਂ ਕਰੂੰ ਜਿੰਨਾਂ ਨਾਲ ਵੀ ਖਿੱਚੀਆਂ ਗਈਆਂ, ਤਾਂ ਵੀ ਉਹਨਾਂ ਦੇ ਵਿੱਚੋਂ ਵੀ ਮਤਲਬ ਮੰਨ ਲਓ ਵੀ ਅੱਜ ਨਾ ਵਾਲਾ 500 ਤੋਂ 700 ਬੰਦਾ ਮਤਲਬ ਯਕੀਨਨ ਹੀ ਮਤਲਬ ਮਿਲਿਆ, ਜਿਹੜਾ ਮਤਲਬ 100% ਹੀ ਸੀ। ਤੇ ਬਾਕੀ ਜਿਵੇਂ ਆਪਣਾ ਜਿਵੇਂ ਇਹ ਮੂਹਰੇ ਨਾ ਕੇ ਮੈਂ ਮਗਰਾਂ ਵੀ ਬਾਈ ਵੀ ਇੱਕ ਮਿੰਟ, ਉਹ ਮੁੰਡੇ ਆਪਦੇ ਫੋਨਾਂ 'ਚ ਫੋਟੋਆਂ ਕਰੀ ਗਏ, ਸਾਡਾ ਨਹੀਂ ਟਾਈਮ ਲੱਗਿਆ ਤੇ ਉਹ ਭਰਾ ਚਲੋ ਮਿਸ ਹੋ ਗਏ। ਉਹਨਾਂ ਨੂੰ ਤਾਂ ਆਖਿਆ ਮੈਂ ਫੋਟੋਆਂ ਭੇਜ ਦਿਓ, ਤੇ ਕਈ ਵਾਰੀ ਟਾਈਮ ਨਹੀਂ ਲੱਗਦਾ ਅਗਲਾ ਪਾ ਦਿੰਦਾ ਨਾ, ਤਾਂ ਇਹ ਚੱਕਰ ਹੈ ਵੀਰੇ। ਤੇ ਖੁਸ਼ੀ ਬੜੀ ਮਿਲਦੀ ਹੈ, ਤਾਂ ਤੁਹਾਡੇ ਭਰਾਵਾਂ ਦਾ ਪਿਆਰ ਏਦਾਂ ਹੀ ਚਾਹੀਦਾ ਬਾਈ। ਠੀਕ ਹੈ ਜੀ ਗਗਨਪ੍ਰੀਤ ਵੀਰੇ, ਹੋਰ ਠੀਕ ਹੈ ਜੀ? ਹੋਰ YouTube ਵਾਲੇ ਹੋ ਸਾਰੇ ਸੈੱਟ ਐ? ਦੱਬ ਦਿਆ ਕਰੋ ਮਾੜਾ YouTube channel ਦੀ ਵੀ ਗਰੋਥ ਗਰੂਥ ਚੁਕਾ ਦਿਓ ਮਾੜੀ ਜੀ, ਥੋੜਾ ਜਿਹਾ ਘੱਟ ਆਪਣਾ। ਫੇਸਬੁੱਕ ਵਾਲੇ ਤੁਸੀਂ ਵੀ ਜਿੰਨੇ ਕੁ ਜਾਣੇ ਹੈਗੇ ਆ ਸੁਣ ਲਓ, ਤਾਂ YouTube ਥੋੜਾ ਜਿਹਾ ਚੱਕਣ ਵਾਲਾ, 1700 ਬੰਦਾ ਘੱਟ ਹੈ ਲੱਖ ਤੋਂ ਆਪਣਾ। ਇਹ 1700 ਨਹੀਂ 1250 ਹੀ ਘੱਟ ਹੈ ਲੱਖ ਤੋਂ। ਆ ਵੀਰ ਵੀ ਆਪਾਂ ਨੂੰ ਮਿਲਣਾ ਹੁੰਦਾ।
ਹੋਰ ਬਾਈ, ਕੀ ਹਾਲ ਚਾਲ ਆ?
ਵਧੀਆ ਵਧੀਆ ਵੀਰੇ, ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਹਾਂ ਬਹੁਤ ਵਧੀਆ ਬਾਈ ਜੀ, ਹੋਰ ਠੀਕ ਹੈ?
ਹਾਂਜੀ ਹਾਂ।
ਲੈ ਲਏ ਬੂਟੇ ਬੂਟੇ?
ਹਾਂਜੀ।
ਚੱਲਣ ਦਾ ਟਾਈਮ ਹੋ ਗਿਆ।
ਬਹੁਤ ਵਧੀਆ।
ਠੀਕ ਆ, ਅਸੀਂ ਵੀ ਇੱਧਰ ਦਵਿੰਦਰ ਵਰਗੇ ਲੰਘ ਗਏ, ਉਹਨਾਂ ਨੂੰ ਮੈਂ ਕੰਮ ਸੀਗਾ ਥੋੜਾ ਜਿਹਾ, ਮੈਂ ਕਿਹਾ ਚੱਲ ਇੱਥੇ ਦਮ ਜਿਹਾ ਲੈਣੇ ਅੱਜ ਹੰਬ ਗਏ।
ਅੱਛਾ ਜੀ। ਹੁਣ ਕਦੋਂ ਮੇਲਾ ਫਿਰ?
ਮੇਲਾ ਬਾਅਦ ਨਵੰਬਰ 'ਚ 30 ਨਵੰਬਰ ਨੂੰ ਸਟਾਰਟਿੰਗ ਹੈ।
ਠੀਕ ਹੈ।
ਮੱਝਾਂ ਦੀ ਚਵਾਈ ਵਾਲਿਆਂ ਦਾ ਅੱਗੇ ਵੀ 19 ਕੁ ਨੂੰ ਆਉਣ ਲੱਗ ਜਾਣਗੀਆਂ ਸੀ, 24 ਤਰੀਕ ਨੂੰ ਯਕੀਨਨ ਹੀ ਮੱਝਾਂ ਆ ਜਾਣਗੀਆਂ, ਦੁੱਧ ਚਵਾਈ ਵਾਲਿਆਂ ਕੈਮਰਿਆਂ ਦੇ ਥੱਲੇ ਹੋ ਜਾਣਗੀਆਂ।
ਠੀਕ ਹੈ। ਐਤਕੀ ਪਾਵਾਂਗੇ ਆਪਾਂ ਮੱਝ ਤੇ ਇੱਕ ਕੱਟਾ ਪਾਉਣਾ 4 ਕੁ ਮਹੀਨਿਆਂ ਦਾ।
ਜ਼ਰੂਰ ਵੀਰੇ, ਚੱਕ ਦੋ ਫੱਟੇ, ਸਭ ਤੋਂ ਇਮਾਨਦਾਰ ਮੇਲਾ ਹੀ ਰਹਿਣਾ ਆਪਣੇ ਨਵੇਂ ਬੰਦਿਆਂ ਵਾਸਤੇ।
ਲਾਹੌਰ ਮੈਂ ਅੱਗੇ ਡਾਕਟਰ ਆਉਂਦਾ ਨਾ ਆਪਣੇ ਗੱਗਾ, ਆਪਣੇ ਉਹੀ ਹੁੰਦਾ, ਤੇ ਉਹਦੇ ਨਾਲ ਮੈਂ ਗੱਲ ਕੀਤੀ, ਮੈਂ ਕੱਟਾ ਤਿਆਰ ਕਰੀ ਜਾਂਦੇ ਤੇ ਇੱਕ ਮੱਝ ਆ ਨੀਲੀ ਰਾਵੀ ਤੇ ਸੂਣੀ ਆ, ਉਹਦੇ 40 ਕੁ ਦਿਨ ਪਹਿਲੇ ਸੂਣੀ ਮੇਲੇ ਤੋਂ।
ਹਾਂਜੀ ਓਕੇ ਜੀ। ਅੱਛਾ ਅੱਛਾ ਵੀਰੇ। ਅੱਛਾ, ਮੇਲੇ ਤੋਂ 40 ਕੁ ਦਿਨ ਪਹਿਲਾਂ ਸੂਈ।
ਹਾਂ, ਕਹਿੰਦਾ ਵੀ ਆਪਾਂ ਪਿਛਲੀ ਵਾਰੀ ਲਿਆਉਣੀ ਸੀਗੀ ਤੇ ਟਾਈਮ ਬਾਹਲਾ ਹੋ ਗਿਆ ਸੂਈ ਨੂੰ।
ਹਾਂ। ਅੱਛਾ, ਫਿਰ ਤੋਕੜ ਹੋ ਗਈ।
ਫਿਰ ਹਾਂ, 16 ਕੁ ਤੇ ਸੀਗੀ।
ਅੱਛਾ,
ਮੈਂ ਕਿਹਾ ਨਹੀਂ, ਹੁਣ ਕੋਈ ਫਾਇਦਾ ਨਹੀਂ।
ਕੋਈ ਗੱਲ ਨਹੀਂ, ਹੁਣ ਸਹੀ ਵੀਰੇ ਇੱਥੇ ਹਨਾ, ਪਰਮਾਤਮਾ ਕਿਰਪਾ ਕਰੇ।
ਪਹਿਲਣ ਸੂਈ ਝੋਟੀ ਤੇ ਉਹਦੀ ਲਾਈਵ ਚੋਈ ਕਰਾਵਾਂਗੇ ਆਪਾਂ ਕਿਸੇ ਦਿਨ।
ਜ਼ਰੂਰ ਜੀ, ਦੱਸੋ ਜ਼ਰੂਰ।
ਮੈਂ ਕਿਹਾ ਸੀ ਡਾਕਟਰ ਨੂੰ, ਮੈਂ ਕਿਹਾ ਵੀਰ ਨੂੰ ਦੱਸਾਂਗੇ ਆਪਾਂ।
ਹਾਂਜੀ ਠੀਕ ਹੈ ਜੀ ਵੀਰੇ, ਕੋਈ ਗੱਲ ਨਹੀਂ, ਕਰਾਵਾਂਗੇ ਲਾਈਵ।
ਠੀਕ ਹੈ, ਓਕੇ ਵੀਰੇ।
ਓਕੇ ਬਾਈ, ਧੰਨਵਾਦ। ਹਾਂ ਜੀ, ਲੁਧਿਆਣੇ ਸੀਗੇ ਬਾਈ ਜੀ। ਹਾਂਜੀ ਹਾਂਜੀ ਵੀਰੇ। ਤੇ ਬਾਕੀ ਬਾਈ ਕਹਿੰਦਾ ਗੁੱਡ ਬ్రో, ਹੋਰ ਕਿਵੇਂ ਹੋ? ਕਰਨ ਕਹਿੰਦਾ ਵਧੀਆ ਜੀ। ਰੁਕੇਸ਼ ਕਹਿੰਦਾ ਗੁੱਡ ਜੋਬ। ਗੁਰਪ੍ਰੀਤ ਕਹਿੰਦਾ ਕੀ ਹਾਲ ਆ? ਵਧੀਆ ਬਾਈ। ਯਾਦਵਿੰਦਰ ਕਹਿੰਦਾ ਗੁੱਡ ਜੋਬ। ਜੱਸਾ ਨਮਸਤੇ। ਏਕਮ ਧਾਲੀਵਾਲ ਕਿਵੇਂ ਆ? ਕਹਿੰਦਾ ਬਾਈ ਵਧੀਆ ਜੀ। ਪ੍ਰਵੀਨ ਧੰਨਵਾਦ ਵੀਰੇ। ਹੋਰ ਚਹਿਲ ਬਾਈ ਸਭ ਠੀਕ ਹੈ ਜੀ। ਗੁਰਪ੍ਰੀਤ ਗਿੱਲ, ਏਕਮ, ਕਰਮਵੀਰ, ਟੇਕ ਸਿੱਧੂ, ਜਤਿੰਦਰ ਪਾਲ ਗਿੱਲ, ਠੀਕ ਹੈ ਜੀ, ਤਾਂ ਆਪਾਂ ਪੜ੍ਹ ਰਹੇ ਨਾ। ਹਰਵਿੰਦਰ, ਵਿਕਰਮ, ਬਾਈ ਫੋਨ ਨਹੀਂ ਵਿਕਰਮ ਕਈ ਵਾਰੀ ਚੱਕਿਆ ਨਹੀਂ ਜਾਂਦਾ ਵੱਡੇ ਭਾਈ ਯਾਰ, ਕੀ ਕਰੀਏ, ਮਜਬੂਰੀ ਹੈ ਯਾਰ। ਨਾ ਤਾਂ ਕੋਈ ਆਏ ਆ ਵੀ ਆਪਣੇ ਕੋਲੇ ਉਨੇ ਕੁ ਨਹੀਂ ਵੀ ਸੈਟਮ ਵੀ ਆਪਾਂ ਬੰਦੇ ਨੂੰ ਫੜਾ ਦਈਏ, ਫਿਰ ਵੀ ਕੋਈ ਗੱਲ ਮੇਰੇ ਨਾਲ ਹੀ ਕਰਨੀ ਹੈ। ਉਹਦੇ ਕਰਕੇ ਫਿਰ ਜਿੰਨੇ ਕੁ ਮੈਂ ਤੋਂ ਚੱਕੇ ਜਾਂਦੇ ਮੈਂ ਕੋਸ਼ਿਸ਼ ਕਰਦਾ ਰਹਿੰਦਾ। ਤਾਂ ਹੀ ਮੈਂ ਵਾਰੀ ਵਾਰੀ ਯਾਰਾਂ ਦੋਸਤਾਂ ਨੂੰ ਜ਼ਿਆਦਾ ਕਹਿਣਾ ਹੁੰਦਾ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਿਆ ਕਰੋ, ਬੋਲ ਕੇ ਰਿਕਾਰਡਿੰਗ ਛੱਡ ਦਿਓ, ਤੁਹਾਨੂੰ ਫੋਨ ਲੱਗੇ ਨਾ ਲੱਗੇ। WhatsApp ਤਾਂ ਕਈ ਵਾਰੀ ਇਹੋ ਜਿਹੀ ਵੀ ਆਦਤ ਹੁੰਦੀ ਆਪਣੀ। WhatsApp ਤਾਂ ਆਪਾਂ ਜਦੋਂ ਇਕੱਠ 'ਚ ਬੈਠੇ ਨਾ ਕਿਸੇ ਮੀਟਿੰਗ 'ਚ, ਆਪਾਂ ਜੇ 2 ਮਿੰਟ ਬੰਦੇ ਆਪਦੀਆਂ ਗੱਲਾਂ ਕਰਨ ਲੱਗੇ ਨਾ, ਆਪਾਂ ਬੈਠੇ ਬੈਠੇ ਬਹੁਤ ਨੇ ਖੋਲ ਲੈਣੇ ਆ, ਖੋਲ ਕੇ ਆਪਾਂ ਜਵਾਬ ਦੇ ਸਕਦੇ ਹਾਂ। ਤੇ ਜੇ ਇੱਥੇ ਨਾ ਜਵਾਬ ਦਿੱਤਾ ਜਾਊ, ਜਿਵੇਂ ਹੱਥ ਨੇ ਜਾ ਕੇ ਖੋਲ ਲਿਆ, 2 ਘੰਟਿਆਂ 'ਚ ਬੰਦਾ ਸਾਰੇ ਜਵਾਬ ਦੇ ਦਿੰਦਾ ਸੁਣ ਕੇ ਨਾਲ ਦੀ ਨਾਲ। ਇਧਰੋਂ ਫੁੱਲ ਸਪੀਡ ਤੇ 2 ਤੇ ਕਰਕੇ ਸੁਣ ਲਈਦੀਆਂ, 1 ਮਿੰਟ ਵਾਲੀ ਰਿਕਾਰਡਿੰਗ 20 ਸਕਿੰਟਾਂ 'ਚ ਸੁਣੀ ਜਾਂਦੀ ਹੈ, ਤਾਂ ਠੀਕ ਹੈ, ਸਪੀਡ ਨਾਲ ਹੀ ਜਵਾਬ ਦੇ ਦਈਦੇ ਆ। ਤਾਂ ਜੇ ਅੱਜ ਨਾ ਦਿੱਤਾ ਜਾਵੇ WhatsApp ਤੇ, ਜਾਣੀ ਕਿ ਜਵਾਬ 24 ਘੰਟਿਆਂ 'ਚ ਮਿਲ ਜਾਂਦਾ। ਜੇ ਹੱਥ ਨੇ ਮੈਸੇਜ ਆ ਗਿਆ ਤੁਹਾਨੂੰ ਕੱਲ੍ਹ ਨੂੰ ਤੜਕੇ ਦੁਪਹਿਰ ਤੱਕ ਮਿਲ ਜੂ, ਦੁਪਹਿਰੇ ਆ ਗਿਆ ਤਾਂ ਕੱਲ੍ਹ ਨੂੰ ਤੜਕੇ ਤੱਕ ਮਿਲ ਜੂ। ਤਾਂ ਫੋਨ ਵਿੱਚ ਰਹਿ ਜਾਂਦੇ ਆ ਫੋਨ, ਇਹੀ ਮਜਬੂਰੀ ਆ ਵੀਰੇ। ਨਹੀਂ ਫੋਨ ਤਾਂ ਮੈਂ ਚੱਕ ਲਾਂ, ਤੁਹਾਡਾ ਲਾਂਭਾ ਸਿਰ ਮੱਥੇ ਆ, ਪਰ ਬੱਸੋਂ ਬਾਹਰ ਗੱਲ ਹੋ ਜਾਂਦੀ ਹੈ ਬਾਈ। ਤਾਂ ਫਿਰ ਕਈ ਵਾਰੀ ਪਰਸਨਲ ਕੰਮ ਹੋ ਜਾਂਦੇ ਆ, ਤੇ ਕਈ ਵਾਰੀ ਪਰਸਨਲ ਕੰਮ ਹੋ ਜਾਂਦੇ ਵੀਰੇ, ਉਦੋਂ ਕੰਮ ਧੰਦੇ ਦੇ ਵਿੱਚ ਬੈਠੇ ਉਦੋਂ ਵੀ ਨਹੀਂ ਚੱਕਿਆ ਜਾਂਦਾ ਹੁੰਦਾ, ਥੋੜ੍ਹਾ ਜਿਹਾ ਐਂ ਫਰਕ ਪੈ ਜਾਂਦਾ ਵੀਰੇ। ਤੇ ਦਿਲ ਕਰਦਾ ਵੀ ਮੈਂ ਕਿਸੇ ਦਾ ਫੋਨ ਮਿਸ ਨਾ ਹੋਣ ਦੇਵਾਂ। ਆ ਗਏ, ਆਓ ਦੇਖੋ ਬਾਈ ਬੈਠੇ ਦੇਖੀ ਜਾਂਦੇ ਵੀਡੀਓ, ਉਹ ਕਹਿੰਦੇ ਅਸੀਂ ਵਿੱਚ ਆ ਗਏ।
ਬਸ ਇਹੀ ਕੁਛ ਖੱਟਿਆ।
ਬਸ ਇਹੀ ਯਾਰੀਆਂ ਖੱਟੀਆਂ ਬਸ। ਤੇ ਇੱਧਰੋਂ ਹਜੇ ਦੇਖੋ ਪੂਰਾ ਫੁੱਲ ਇਕੱਠ ਆ ਜਿਹੜਾ, ਪੂਰਾ ਫੁੱਲ ਨਿਕਲੀ ਜਾਂਦਾ ਹਜੇ। ਇਕੱਠ ਦੀ ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਤੋਂ ਵੀ ਪੂਰਾ ਫੁੱਲ ਹਜੇ ਆਈ ਜਾਂਦਾ ਇਕੱਠ, ਇੱਧਰੋਂ ਜਾਈ ਵੀ ਜਾਂਦੇ ਆਈ ਵੀ ਜਾਂਦੇ ਆ। ਤੇ ਹੋਰ ਸੁਣਾਓ ਸਾਰੇ ਭਾਈ। ਅਰਵਿੰਦਰ ਤੋਂ ਬਾਅਦ ਦਲਜੀਤ ਸਿੰਘ ਜੀ, ਕੀ ਹਾਲ ਆ ਜੀ? ਜੱਗੂ ਜੀ ਕੀ ਹਾਲ ਆ? ਕਾਇਮ ਆ। ਅੰਮ੍ਰਿਤ ਬਾਈ ਕਿਵੇਂ ਆ ਬਾਈ? ਠੀਕ ਆ। ਗੁਰਦਿੱਤ ਵੀਰੇ ਕੀ ਹਾਲ ਹੈ? ਹੋਰ ਠੀਕ ਹੈ ਜੀ। ਮੁਖਤਿਆਰ ਸਿੰਘ ਜੀ ਧੰਨਵਾਦ ਜੀ। ਜਗਦੀਪ ਜੀ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਜਗਦੀਪ ਜੀ ਤੁਸੀਂ ਦੱਸੋ? ਸਰਸਾ ਸਿੰਘ ਜੱਸਾ ਜੀ ਰੋਜ਼ ਕਹਿੰਦਾ ਵੀਡੀਓ ਦੀ ਵੇਟ ਕਰਦੇ ਆ ਵੀਰੇ, ਧੰਨਵਾਦ ਵੀਰੇ, ਤੁਹਾਡੀ ਮੁਹੱਬਤ ਆ ਵੀਰੇ, ਇਸੇ ਕਰਕੇ ਵੀਡੀਓ ਪਾ ਦਈਦਾ ਵੀਰੇ। ਮਨਦੀਪ ਬਾਈ ਤੇਰਾ ਫਾਰਮ ਦੇਖਣ ਜਾਣਾ ਜ਼ਰੂਰ ਬਾਈ। ਬਾਈ ਜੀ welcome, ਤੁਹਾਡਾ ਆਪਦਾ ਫਾਰਮ ਹੈ ਬਾਈ, ਜਦੋਂ ਮਰਜ਼ੀ ਆਓ, ਤੁਹਾਡੇ ਵਾਸਤੇ 24 ਘੰਟੇ ਖੁੱਲ੍ਹਾ। ਤੇ ਜਾਣੀ ਕਿ ਜੇ ਪਰਸਨਲੀ ਮੈਨੂੰ ਵੀ ਮਿਲਣਾ ਹੁੰਦਾ ਕਈ ਵਾਰੀ, ਐਤਵਾਰ ਵਾਲਾ ਦਿਨ ਤਾਂ ਜਮੀ ਪੱਕਾ ਹੈ, ਬਸ ਪਰਮਾਤਮਾ ਕੰਮ ਨਾ ਪਾਵੇ ਕੋਈ, ਤੇ ਊਂ ਸਾਰੇ ਕੰਮ ਕੁੰਮ ਪਹਿਲਾਂ ਨਿਬੇੜੀ ਦੇ ਜਾਂ ਬਾਅਦ ਚ ਨਿਬੇੜੀ ਦੇ ਆ। ਤੇ ਜੇ ਕਿਤੇ ਊਂ ਆਉਣਾ ਤਾਂ ਜਾਂ ਮੈਂ ਮੰਗਲਵਾਰ ਤੇ ਸ਼ੁੱਕਰਵਾਰ ਵਾਲਾ ਦਿਨ ਵੀ ਮੈਂ ਰੱਖਿਆ ਹੀ ਆ, ਕਿਉਂਕਿ ਉੱਥੇ ਥੋੜ੍ਹੇ ਬਹੁਤੇ ਮੁੰਡੇ ਟ੍ਰੇਨਿੰਗ ਤੇ ਆਉਂਦੇ ਆ, ਠੀਕ ਹੈ ਜੀ। ਇੱਕ ਦਿਨ ਵਾਲੀ ਹੁੰਦੀ ਹੈ, 9 ਕੁ ਵਜੇ ਆ ਜਾਂਦੇ, ਉਹ 3 ਕੁ ਵਜੇ ਵਾਪਸ ਹੋ ਜਾਂਦੇ ਆ। ਤੇ ਮੰਗਲਵਾਰ ਤੇ ਸ਼ੁੱਕਰਵਾਰ ਉਸ ਦਿਨ ਵੀ ਮੈਂ ਘਰੇ ਹੁੰਦਾ। ਹਫ਼ਤੇ 'ਚ 3 ਦਿਨ ਮੈਂ ਪੱਕਾ ਹੀ ਘਰੇ ਰਹਿਣ ਦੀ ਕੋਸ਼ਿਸ਼ ਕਰੂੰ। ਤੇ ਪਰ 10ਵੇਂ ਮਹੀਨੇ ਤੋਂ ਬਾਅਦ ਫਿਰ ਉਹ ਵੀ ਨਹੀਂ ਘਰੇ ਰਿਹਾ ਜਾਣਾ ਆਪਣੇ ਕੋਲੋਂ, ਫਿਰ ਮੇਲੇ ਦਾ ਕੰਮ ਜ਼ਿਆਦਾ ਹੋ ਜਾਊਗਾ ਜੀ। ਹੋਰ ਅਵਤਾਰ ਕੀ ਹਾਲ ਆ? ਕਾਇਮ ਆਇਆ ਨਹੀਂ ਸੀ ਅੱਜ ਤੂੰ? ਹੋਰ ਦਵਿੰਦਰ, ਧੰਨਵਾਦ ਵੀਰੇ, ਧੰਨਵਾਦ। ਵਾਹਿਗੁਰੂ, ਚਲੋ ਧੰਨਵਾਦ ਜੀ। ਹਰਿੰਦਰ, ਮਲੋਟ ਵਾਲੀ ਮੀਟਿੰਗ ਵੀਰੇ ਆਪਾਂ ਰਵਿੰਦਰ ਬਾਈ ਨਾਲ ਆਪਾਂ ਗੱਲ ਕੀਤੀ ਹੈ ਜਗਤਾਰ ਦੇ ਨਾਲ, ਤੇ ਬਾਈ ਕਹਿੰਦਾ ਆਪਾਂ ਥੋੜੇ ਦਿਨਾਂ 'ਚ ਹੀ ਮਲੋਟ ਵਾਲੀ ਜਿਹੜੀ ਮੀਟਿੰਗ ਸੱਦ ਲਾਂਗੇ। ਜਿਹੜੀਆਂ ਮਲੋਟ ਵਾਲੇ ਭਰਾ ਗਏ ਤਾਂ ਤੁਸੀਂ ਮਾੜੇ ਜਿਹੇ ਇਕੱਠੇ ਰਹੋ ਤੇ ਆਪਾਂ 2-4 ਦਿਨਾਂ 'ਚ ਹੀ ਆਪਣੇ ਜਿਹੜੇ ਰਹਿੰਦੇ ਨਾ ਮਲੋਟ ਤੇ ਫਾਜ਼ਿਲਕਾ, ਇਹ ਆਪਾਂ ਏਰੀਏ ਦੀਆਂ ਮੀਟਿੰਗਾਂ ਕਰ ਦਾਂਗੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ। ਆ 9ਵੇਂ ਮਹੀਨੇ 'ਚ ਮੀਟਿੰਗ ਵਾਲਾ ਕੰਮ ਨਿਬੇੜਾਂਗੇ ਵੀਰੇ। ਬਲਜਿੰਦਰ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਕੁਲਜੀਤ ਕਹਿੰਦਾ ਬਾਈ ਕਹਿੰਦਾ ਮੋਟਾ ਹੋ ਗਿਆ ਬਾਈ। ਬਾਈ ਸਹੀ ਗੱਲ ਹੈ, ਥੋੜੇ ਜਿਹੇ ਮੋਟੇ ਹੋ ਗਏ ਸੀਗੇ, ਹੁਣ ਮਾੜਾ ਡਾਇਟ ਤੇ ਕੰਟਰੋਲ ਜਿਹਾ ਕੀਤਾ। ਨਹੀਂ ਮੋਟੇ ਵੀ ਨਹੀਂ, ਉਹੀ ਥੋੜੀ ਜਿਹੀ ਮਤਲਬ ਕਈ ਵਾਰੀ ਨਾ ਪ੍ਰੋਬਲਮ ਜੀ ਸੀਗੀ ਥੋੜੀ ਜਿਹੀ, ਇੱਥੇ ਇਨਫੈਕਸ਼ਨ ਜੀ ਸੀਗੀ ਪਹਿਲਾਂ ਮਾੜਾ ਮੋਟਾ, ਉਹਦਾ ਕਰਕੇ ਥੋੜਾ ਬਹੁਤਾ ਲੀਵਰ ਨੂੰ ਸੋਜ ਸੂਜ ਜੀ ਰਹਿੰਦੀ ਸੀ, ਉਹ ਪੇਟ ਜਾ ਮਾੜਾ ਜਿਹਾ ਨਿਕਲਿਆ ਜਾਵੇ ਤੇ ਹੁਣ ਕੰਟਰੋਲ ਕਰੀਦਾ। ਤੇ ਕਹੇ ਜੀ ਵੀ ਸਾਡੇ ਯਾਰ ਪਏ ਆ, ਕੱਲੀ ਕੱਲੀ ਚੀਜ਼ ਤੇ ਨਿਗਾਹ ਰੱਖਦੇ ਆ। ਜਗਸੀਰ ਜੀ ਧੰਨਵਾਦ। ਸੀਰਾ ਜੀ,
ਨਵਾਂ ਸ਼ਹਿਰ ਕਦੋਂ ਆਉਣਾ ਤੁਸੀਂ? ਨਵੇਂ ਸ਼ਹਿਰ।
ਨਵੇਂ ਸ਼ਹਿਰ ਵੀ ਬਾਈ ਆਪਾਂ ਆਵਾਂਗੇ ਜੀ, ਤੁਸੀਂ ਦੱਸੋ ਜਦੋਂ ਸੱਦੋਗੇ ਆ ਜਾਂਗੇ। ਨਵੇਂ ਸ਼ਹਿਰ ਦਾ ਵੀ ਆਪਾਂ, ਇਹ ਤੁਹਾਡਾ ਸ਼ਹੀਦ ਭਗਤ ਸਿੰਘ ਨਗਰੀ ਬਣ ਜਾਣਾ ਮੈਨੂੰ ਲੱਗਦਾ ਨਵਾਂ ਸ਼ਹਿਰ ਹੈ ਨਾ।
ਹਾਂਜੀ।
ਹਾਂ ਬਿਲਕੁਲ ਜੀ, ਇਹਦੇ ਵਿੱਚ ਵੀ ਬਾਈ ਮੀਟਿੰਗ ਆਪਣੀ ਹੋਣੀ ਆ ਥੋੜੇ ਟਾਈਮ 'ਚ ਵੀਰੇ। ਇੱਕ ਪਠਾਨਕੋਟ ਹੋਣੀ ਆ ਜੀ, ਇੱਕ ਅਨੰਦਪੁਰ ਸਾਹਿਬ, ਫਾਜ਼ਿਲਕਾ, ਮਲੋਟ ਤੇ ਕੁਛ ਮੀਟਿੰਗਾਂ ਹੋਰ ਵੀ ਪਾਸੇ ਆਸੇ ਆ ਜੀ, ਅੰਮ੍ਰਿਤਸਰ ਦੇ ਬਟਾਲੇ ਏਰੀਏ 'ਚ ਰਹਿ ਗਈ, ਤਾਂ ਹੁਣ ਸਾਰੀਆਂ ਕਰਾਂਗੇ। ਹੋਰ ਸ਼ਿਵ ਕੀ ਵਾਲਾ ਜੱਗੂ ਸ਼ਰਮਾ ਜੀ, ਹੋਰ ਠੀਕ ਆ ਜੀ। ਗੁਰਸੇਵਕ ਸਿੰਘ ਚਹਿਲ, ਰਵਿੰਦਰ ਵਧੀਆ ਜੀ ਵਧੀਆ ਵੀਰੇ। ਜਸਕਰਨ ਕਹਿੰਦਾ ਕੀ ਹਾਲ ਆ ਬਾਈ? ਬਹੁਤ ਵਧੀਆ ਵੀਰੇ। ਗਗਨਦੀਪ ਕਹਿੰਦਾ ਹੈਲੋ। ਸੁਰਜੀਤ ਕਹਿੰਦਾ ਵੈਰੀ ਗੁੱਡ ਵੀਰੇ, ਧੰਨਵਾਦ। ਗਗਨਦੀਪ ਕਹਿੰਦਾ ਕੀ ਹਾਲ ਆ? ਬਹੁਤ ਵਧੀਆ ਵੀਰੇ। ਲਾਡੀ ਚਹਿਲ, ਮੇਲਾ ਕਦੋਂ ਹੋਣਾ? ਨਵੰਬਰ ਨੂੰ 30 ਤਰੀਕ ਨੂੰ ਸਟਾਰਟ ਹੈ। ਤੇਰੇ ਮਾਮੇ ਨੂੰ ਫੋਨ ਇੱਕ ਵਾਰੀ ਲਾ ਕੇ ਦੇਖ।
ਤੇਰਾ ਪੰਜ ਉਹਦੇ ਵਿੱਚ ਹੀ ਕਰਤਾ।
30 ਤਰੀਕ ਨੂੰ ਸਟਾਰਟ ਆ ਜੀ, ਥੋੜਾ ਜਿਹਾ ਇੱਥੇ ਰੱਖਾ ਮੋਬਾਈਲ। ਤਾਂ 30 ਤਰੀਕ ਨੂੰ ਸਟਾਰਟ ਆ ਵੀਰੇ ਮੇਲਾ। ਕੁਲਵਿੰਦਰ ਕਹਿੰਦਾ ਗੁੱਡ ਵਰਕ ਵੀਰੇ। ਆ ਮੈਨੂੰ ਲੱਗਦਾ ਦੁਬਾਰੇ ਉੱਥੇ ਹੀ ਮੁੜਿਆ ਜਾਣਾ ਆਪਾਂ ਕਿ ਨਹੀਂ, ਦੁਬਾਰੇ ਆ ਗਿਆ ਜੱਸੇ ਦਾ ਨਵੇਂ ਸ਼ਹਿਰ ਵਾਲਾ, ਚਹਿਲ ਦਾ ਗੁੱਡ। ਹਾਂ ਸ਼ਮਿੰਦਰ ਆ ਗਿਆ ਜੀ ਹਨਾ, ਧੰਨਵਾਦ ਵੀਰੇ। ਜਸਵੀਰ ਆ ਗਿਆ ਜੀ, ਰਣਵੀਰ ਆ ਗਿਆ ਜੀ, ਸਰਪੰਚ ਸਰਪੰਚ ਸਾਹਿਬ ਤੋਂ ਬਾਅਦ ਅਵਤਾਰ ਭੁੱਲਰ ਆ ਗਿਆ ਜੀ, ਮੱਖਣ ਆ ਗਿਆ, ਮਾਨਸਾ ਵਾਲਾ ਸੈਕਟਰੀ, ਹਰਪ੍ਰੀਤ, ਸੁਖਵਿੰਦਰ, ਕੀ ਹਾਲ ਹੈ? ਕਹਿੰਦਾ ਪ੍ਰਧਾਨ ਜੀ ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ ਸਾਰੇ ਭਰਾ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ?
ਹੋਰ ਬਾਈ ਠੀਕ ਆ?
ਹੋਰ ਠੀਕ ਹੈ ਜੀ?
ਹਾਂ ਠੀਕ ਠਾਕ।
ਹੋਰ ਬਾਈ?
ਅੱਗੇ ਮੈਂ ਬਾਈ ਇੱਥੇ ਮਿਲਿਆ ਸੀ ਅਗਲੀ ਵਾਰ ਵੀ ਮੇਲੇ ਤੇ, ਇੱਥੇ ਨਹੀਂ ਮਿਲੇ ਆਪਾਂ?
ਅੱਛਾ ਹਾਂ ਬਾਈ, ਐਂਡ ਤੇ ਇਸੇ ਸੜਕ ਤੇ ਨਿਕਲਦੇ ਸੀ ਨਾ।
ਹਾਂ ਹਾਂ ਹਾਂ, ਇੱਥੇ ਇੱਥੇ ਮਿਲੇ ਆ ਬਈ।
ਲਓ ਜੀ ਜੀ ਭਰਾ ਅੱਜ ਮਗਰਲੀ ਵਾਰ ਵੀ ਬਾਈ ਕਹਿੰਦਾ ਆਪਾਂ ਇਸੇ ਮੋੜ ਤੋਂ ਮੁੜੇ ਮੁੜੇ।
ਹਾਂ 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 ਬਈ। ਤੇ ਉਹ ਕਹਿੰਦੇ ਮੱਖਣਾ
ਹੋਰ ਸੁਣਾਓ?
ਹੋਰ ਠੀਕ ਠਾਕ ਆ।
ਉੱਥੇ
ਕਿਵੇਂ, ਵਧੀਆ ਲੱਗਿਆ ਮੇਲਾ?
ਹਾਂਜੀ ਬਹੁਤ ਵਧੀਆ ਜੀ, ਹੰਭ ਗਏ ਜੀ ਅੱਜ ਤਾਂ ਮੇਲਾ ਖੜਨ ਨੂੰ ਜੀ ਨਹੀਂ ਕਰਦਾ ਸੀ, ਮੇਲਾ ਮੁੱਕਣ ਦਾ ਨਾਂ ਨਹੀਂ ਲੈਂਦਾ ਸੀ ਤੇ ਜਮਾ ਹੰਭ ਗਏ, ਤਸੱਲੀ ਹੋ ਗਈ ਜੀ ਬਈ।
ਹਾਂ ਹਾਂ।
ਮੱਝਾਂ ਬੁੜੀਆਂ ਬੜਾ ਰਲ ਬਹੁਤ
ਅੱਛਾ,
ਤਾਂ ਹੁਣ ਭਰਾ ਉੱਧਰ ਗਏ ਵੇ ਆ ਤੇ ਅਸੀਂ ਇੱਥੇ ਬੈਠੇ ਦਮ ਲੈਂਦੇ।
ਮੈਂ ਵੀਡੀਓ ਵੀਡੀਓ ਦੇਣਾ ਨਾ ਬਾਈ,
ਮੈਂ ਚੱਲ ਲੈਬ ਹੋ ਕੇ ਗੱਲਾਂ ਬਾਤਾਂ ਕਰੀ ਜਾਂਦੇ ਯਾਰ ਦੋਸਤਾਂ ਦੇ।
ਠੀਕ ਆ।
ਤੇਰੇ ਵੀਡੀਓ ਬਹੁਤ ਦੇਣੇ ਨੇ।
ਕਿਹੜੇ ਠੀਕ ਹੈ, ਕਿਹੜਾ ਪਿੰਡ ਹੈ ਜੀ ਆਪਣਾ?
ਮੋਗੇ ਦਾ ਮੱਲੇਣਾ ਪਿੰਡ ਆਪਣਾ, ਮੱਲੇਣਾ।
ਮੋਗੇ ਤੋਂ ਮੱਲਿਆਣਾ ਪਿੰਡ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਲੋਪੋ ਬੱਧਨੀ ਇਧਰ।
ਮੱਲਿਆਣਾ ਇਹ ਕਿਹੜੀ ਸਾਈਡ ਨੂੰ?
ਵਧਣੀ ਕੋਲ।
ਅੱਛਾ ਹਾਂ ਠੀਕ ਆ, ਉੱਧਰਲੀ ਸਾਈਡ ਤੇ ਰਹਿ ਗਿਆ ਨਾ,
ਹਾਂ ਹਾਂ, ਉਧਰ
ਹੂੰ।
ਮੱਲਾ ਪਰਲੀ ਸਾਈਡ ਤੇ ਰਹਿ ਗਿਆ।
ਹਾਂ, ਮੱਲਾ ਆਇਆ ਨਾਲ ਹੀ ਆ।
ਮੱਲਾ ਇੱਧਰ ਰਹਿ ਗਿਆ, ਅਸੀਂ ਪਰੇ ਆ।
ਹਾਂ ਪਰੇ ਨੂੰ, ਤੁਸੀਂ ਪਰੇ ਨੂੰ ਰਹਿ ਗਏ।
ਹਾਂ, ਮੋਗੇ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ ਵੀਰੇ। ਤੇ ਬਾਕੀ ਇੱਥੇ ਉੱਥੇ ਵੀ ਮੇਲੇ ਤੇ ਦਿਓ ਦਰਸ਼ਨ ਲਾਜ਼ਮੀ।
ਹਾਂ ਹਾਂ ਬਈ ਆਵਾਂਗੇ।
ਕਿੱਥੇ, ਕਦੋਂ?
ਧਨੌਲੇ ਵਾਲਾ ਮੇਲਾ ਜਿਹੜਾ ਉਹਨਾਂ ਦਾ 30 ਤਰੀਕ ਨੂੰ 11ਵੇਂ ਮਹੀਨੇ ਨੂੰ ਸਟਾਰਟ ਹੋ ਜਾਊਗਾ।
ਅੱਛਾ,
ਬਸ ਮਹੀਨਾ ਆਹੀ 10ਵਾਂ ਤੇ ਬਸ ਵਿੱਚ ਹੀ ਰਹਿ ਗਿਆ ਆਪਣੇ ਕੋਲੇ।
ਠੀਕ ਆ।
ਹੂੰ
ਠੀਕ
11ਵਾਂ ਮਹੀਨਾ ਤਿਆਰੀਆਂ 'ਚ ਹੀ ਲੰਘ ਜਾਣਾ ਜੀ।
ਠੀਕ।
30 ਨਵੰਬਰ ਨੂੰ ਸਟਾਰਟ ਹੈ, 1, 2, 3 ਦਸੰਬਰ ਦਾ।
ਬਾਈ ਯਾਰ ਉੱਥੇ ਤੇਰੇ ਫਾਰਮ ਦੇਖਣ ਆ ਸਕਦੇ ਕਿ ਨਹੀਂ ਆ?
ਹਾਂਜੀ ਵੀਰੇ, ਜਦੋਂ ਮਰਜ਼ੀ ਆ, ਤੁਹਾਡਾ ਆਪਦਾ ਫਾਰਮ ਹੈ ਜੀ, ਕੋਈ ਚੱਕਰ ਹੀ ਨਹੀਂ ਬਾਈ।
ਬਸ ਠੀਕ ਆ, ਬਹੁਤ ਵਧੀਆ ਬਾਈ ਪਾਇਆ ਨਾ ਬਈ, ਮੇਰਾ ਹੀ ਪਾਇਆ ਹਵੇਲੀ, ਪੂਰੇ ਹਵੇਲੀ ਨੂੰ ਪਾਇਆ।
ਆਪਾਂ ਤਾਂ ਬਾਈ ਉਹ ਟਾਈਮਾਂ 'ਚ ਨਹੀਂ ਕਿਤੋਂ ਰੋਕਿਆ ਜੀ, ਬਿਮਾਰੀਆਂ ਦੇ ਟਾਈਮ ਤੇ ਵੀ ਨਹੀਂ ਰੋਕਿਆ ਜੀ।
ਹਾਂ
ਮੈਂ ਕਿਹਾ ਲੋਕਾਂ ਦੇ ਨਾਲ ਹੀ ਆ, ਮੈਂ ਕਿਹਾ ਰੋਕਣਾ ਨਹੀਂ ਪਰ ਗਏ।
ਆਹੋ।
ਹਾਂ ਇੰਨਾ ਕੁ ਹੋ ਜਾਂਦਾ ਜੀ ਬਿਮਾਰੀਆਂ ਦੇ ਟਾਈਮ ਤੇ, ਇੰਨੀ ਕੁ ਸਾਵਧਾਨੀ ਵਰਤ ਲਈ, ਕਲੀ ਕੁਲੀ ਵਧੀਆ ਪਾਲਾਂ ਦੇ ਤੇ ਯਾਰ ਦੋਸਤਾਂ ਨੂੰ ਕਹਿ ਦਿੰਦੇ, ਕਹਿ ਦਿੰਦਾ ਸੀ ਵੀ ਠਾਉਂਦੇ ਨਹੀਂ ਆਪਾਂ, ਜਿਹੜੀਆਂ ਲੰਘਦੇ ਦੇਖੀ ਚੱਲਾਂਗੇ, ਬਸ ਇੰਨੀ ਕੁ ਬਾਤ ਰੱਖ ਲੈਂਦੇ, ਬਾਕੀ ਬੰਦਾ ਨਹੀਂ ਰੋਕਿਆ।
ਹਾਂ ਆਹੋ, ਨਹੀਂ ਮਾਰਾਂਗੇ ਗੇੜਾ ਤੇਰੇ ਕੋਲ ਜ਼ਰੂਰ ਐਤਕੀ।
ਬਾਈ ਫੋਟੋ,
ਠੀਕ ਹੈ ਜੀ ਵੀਰੇ, Welcome ਜੀ, ਜਦੋਂ ਮਰਜ਼ੀ ਆਓ,
ਹਾਂ।
ਬਾਈ ਫੋਟੋ ਕਰਾਉਣੀ ਆ।
ਫੋਟੋ ਆਜੋ ਕਰ ਲਓ ਵੀਰੇ।
ਆਇਆ ਬਾਈ। ਓਕੇ ਜੀ, ਧੰਨਵਾਦ ਵੀਰੇ।
ਓਕੇ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਚੰਗਾ ਵੀਰੇ।
ਤੇ ਆਪਾਂ ਕਿੱਥੇ ਗਏ ਸੀ, ਕਮੈਂਟ ਪੜ੍ਹਦੇ ਸੀ ਕਮੈਂਟ। ਆਪਾਂ ਮੱਖਣ ਤੋਂ ਬਾਅਦ ਹਰਦੀਪ ਆ ਗਿਆ ਨਾ, ਸੁਖਵਿੰਦਰ ਆ ਗਿਆ ਸੀ, ਕੁਲਦੀਪ ਆ ਗਿਆ, ਗੁਰਸੇਵਕ ਮਾਨਸਾ, ਠੀਕ ਹੈ ਜੀ, ਦੀਪੂ ਰਾਮ ਰਾਮ ਬਾਈ ਜੀ, ਰਾਮ ਰਾਮ, ਕੁਲਵਿੰਦਰ, ਸਮਨ, ਸੋਨੀ ਗੱਲ ਸਮਾਨੇ ਤੋਂ ਬਾਈ ਜੀ ਧੰਨਵਾਦ ਵੀਰੇ ਸੋਨੀ। ਕੁਲਵਿੰਦਰ ਹੈਲੋ ਕਹਿੰਦਾ, ਹੈਲੋ ਜੀ। ਬਾਈਜਨ ਕੌਰ ਕਹਿੰਦਾ ਗੁੱਡ ਬਾਈ ਧੰਨਵਾਦ। ਸਮਨ ਕਹਿੰਦਾ ਕਿਵੇਂ ਹੋ? ਵਧੀਆ ਜੀ ਵਧੀਆ ਵੀਰੇ। ਕਿੰਨੀ ਸਤਿ ਸ਼੍ਰੀ ਅਕਾਲ ਜੀ ਦੁਬਈ ਵਾਲਾ, ਧੰਨਵਾਦ ਦੁਬਈ ਵਾਲੇ, ਤੁਹਾਡਾ ਵੀ ਬਹੁਤ ਬਹੁਤ ਲਵ you ਆ ਭਰਾਵਾਂ ਨਾਲ।
ਕਿੰਨਾ ਟਾਈਮ ਲੱਗੂ? ਠੀਕ ਆ।
ਜੱਸਾ ਮੇਰੇ ਕੋਲ ਬਹੁਤ ਵਧੀਆ ਐਨੀਮਲ ਲਾ ਲਾ ਲਾ। ਫੋਨ ਹੋਊਗਾ ਬੰਦ, ਚੱਲ ਕੋਈ ਨਾ ਆ ਜਾ, ਜਦੋਂ ਬੰਦ ਹੋ ਗਿਆ ਬੰਦ ਹੋਣ ਦੇ ਫਿਰ ਆਪਦੇ ਯਾਰਾਂ ਦੇ ਨਾਲ ਹੀ।
ਬਸ।
ਤਾਂ ਨਾ ਤਾਂ ਘਰੇ ਜਾਣ ਨੂੰ ਜੀ ਕਰਦਾ। ਤੇ ਬਹੁਤ ਵਧੀਆ ਬਾਈ ਜੀ। ਮੱਝਾਂ ਤਾਜ਼ੀ ਸੂਈ ਹੈ, ਜੇਕਰ ਪਾਣੀ ਵਿੱਚ ਦਾਣਾ ਘੋਲ ਕੇ ਪਿਆਉਣੇ ਤਾਂ ਖਾ ਜਾਂਦੀ ਆ, ਪਰ ਤੂੜੀ ਤੇ ਨਹੀਂ ਖਾਂਦੀ। ਪੱਠੇ ਵੀ ਥੋੜੇ ਖਾਂਦੀ ਆ, ਪਰ ਦੁੱਧ 18 ਲੀਟਰ ਦਿੰਦੀ ਆ। ਪੱਠੇ ਖਾਣ ਲੱਗ ਜੇ ਇਹਦਾ ਕੋਈ ਹੱਲ। ਮੇਰਾ WhatsApp number ਲੈ 98888 34988, ਮੈਨੂੰ WhatsApp ਤੇ ਮੈਸੇਜ ਕਰੀਂ ਚੰਗਾ, ਕਰੀਂ 8-9 ਵਜੇ ਸ਼ਾਮ ਨੂੰ, ਤੈਨੂੰ ਰਾਤ ਨੂੰ ਜਵਾਬ ਦੇ ਦਾਂ ਬਾਈ, ਤੁਹਾਨੂੰ ਤੜਕੇ ਜਵਾਬ ਦੇ ਦਾਂਗੇ ਹਨਾ।
ਤਾਂ ਉਹ ਤੋਂ ਬਾਅਦ ਕਰਮਵੀਰ ਆ ਗਿਆ, ਸਾਰੀ ਆ ਗਿਆ ਜੀ, ਅਰਮਾਨ ਆ ਗਿਆ ਜੀ, ਅਵਤਾਰ ਆ ਗਿਆ ਰਾਏ ਤੋਂ। ਠੀਕ ਹੈ ਜੀ ਅਵਤਾਰ ਵੀਰੇ, ਜ਼ਰੂਰ ਮਿਲ ਕੇ ਜਾਵਾਂਗੇ ਬਾਈ ਜੀ। ਬਲਜਿੰਦਰ ਬਾਈ ਆ ਗਿਆ। ਆਈਡੀ ਕਾਰਡ ਬਣੇ ਪਏ ਆ ਬਲਜਿੰਦਰ ਬਾਈ, ਭਾਵੇਂ ਦੀ ਮੇਲੇ ਤੇ ਫੜ ਲਿਓ, ਭਾਵੇਂ ਦੀ ਤੁਹਾਡੇ ਜ਼ਿਲ੍ਹੇ ਵਾਲੀ ਮੀਟਿੰਗ ਆਉਣਗੇ, 13 ਪ੍ਰਧਾਨਾਂ ਦੇ ਹੱਥ ਸਾਰੇ ਜ਼ਿਲ੍ਹਿਆਂ ਦੇ ਕਾਰਡ ਤੋਰਾਂਗੇ ਤੇ ਸਾਰਿਆਂ ਦੇ ਨੰਬਰ ਤੁਹਾਡੇ ਉੱਤੇ ਲਿਖੇ ਵੀ ਹੋਣਗੇ, ਉਹ ਫੋਨ ਲਾ ਲਾ ਕੇ ਤੁਹਾਨੂੰ ਉਵੇਂ ਜ਼ਿਕਰ ਭੇਜੀ ਜਾਣਗੇ। ਤਾਂ ਆ ਕੱਲ ਨੂੰ ਮੀਟਿੰਗ ਆ ਵੱਡੀ ਸਾਡੀ ਸਾਰੀ ਕਮੇਟੀ ਦੀ, ਤੇ ਕੱਲ ਨੂੰ ਜਿਹੜੇ ਕਾਰਡ ਸਾਰੇ ਜ਼ਿਲ੍ਹਿਆਂ ਦੇ ਪਹੁੰਚਾ ਦੇਣੇ ਆ। A to Z ਬਣੇ ਪਏ ਆ ਬਾਈ ਸਾਰੇ ਦੇ ਸਾਰੇ। ਅਵਤਾਰ ਠੀਕ ਹੈ ਜੀ ਵੀਰੇ, ਪੱਕਾ ਮਿਲਾਂਗੇ ਅਵਤਾਰ, ਪੱਕਾ ਵੀਰੇ। ਅਮਨਦੀਪ ਕਹਿੰਦਾ ਹੈਲੋ ਵੀਰੇ, ਧੰਨਵਾਦ ਵੀਰੇ। ਕੁਲਦੀਪ ਕਹਿੰਦਾ ਜੀ ਮੇਲਾ ਕਿਵੇਂ ਰਿਹਾ? ਮੇਲਾ ਬਹੁਤ ਵਧੀਆ ਰਿਹਾ ਵੀਰੇ। ਤੇ ਜੱਸਾ ਬਾਈ ਐਨੀਮਲ ਆ ਬਾਈ ਕਹਿੰਦਾ ਮੇਰੇ ਕੋਲ ਵਧੀਆ ਗੱਲ ਆ ਵੀਰੇ, ਚੰਗੇ ਆ ਆਪਾਂ ਬਰੀਡ ਤੇ ਲਾਣਾ ਫੋਨ। ਕੀ ਕਹਿੰਦਾ ਯਾਰ?
ਆਉਂਦੇ ਆ, ਤੁਰੇ ਆਉਂਦੇ।
ਅਭੀ ਗੋਰਾ ਬਹੁਤ ਵਧੀਆ ਜੀ। ਭੁਪਿੰਦਰ ਗੁਰਜੋ, ਨਮਪਾਲ ਸਿੰਘ ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਗੋਰਾ ਹੈਲੋ ਬਾਈ। ਬਲਜਿੰਦਰ ਸਤਿ ਸ੍ਰੀ ਅਕਾਲ ਬਾਈ ਜੀ। ਲਖਵੀਰ ਕਹਿੰਦਾ ਕੀ ਹਾਲ ਆ ਪਿੰਦੀ? ਵਧੀਆ ਬਾਈ ਵਧੀਆ, ਤੁਸੀਂ ਦੱਸੋ, ਤੁਸੀਂ ਸਭ ਠੀਕ ਆ ਜੀ? ਹੋਰ ਫਿਰ YouTube ਵਾਲਿਓ ਤੁਸੀਂ ਵੀ ਠੀਕ ਹੈ? ਤੁਹਾਡਾ ਵੀ ਜਿਹੜਾ ਕੋਈ ਕੰਮ ਦਾ ਕਮੈਂਟ ਆ ਤੇ ਉਹਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਤੇ ਮਾੜਾ ਜਿਹਾ YouTube ਵਾਲਾ ਵੀ ਬਾਈ, Facebook ਵਾਲੇ ਇੱਕ ਰਿਕੁਐਸਟ ਹੈ, ਜਿਹੜੇ ਭਰਾ YouTube ਤੇ ਨਹੀਂ ਗਏ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ। ਆਪਣਾ YouTube ਤੇ ਵੀ Pindi Sidhu Farm ਦੇ ਨਾਂ ਤੇ ਆ ਆਪਣਾ ਚੈਨਲ, ਤੇ ਜੇ ਤੁਸੀਂ ਬਾਈ ਬਣ ਕੇ ਪਿੰਦੀ ਸਿੱਧੂ ਨਾਮ ਦੇ ਉੱਤੇ ਜਿਹੜਾ ਚੈਨਲ ਹੈ ਤੇ ਉਹਦੇ ਉੱਤੇ ਤੁਸੀਂ ਉਹ ਕਰ ਦੋ ਤੇ ਸਬਸਕ੍ਰਾਈਬਰ ਕਰ ਦੋ ਹਨਾ, ਉਹਦੇ ਉੱਤੇ ਵੀ ਡੇਲੀ ਅਪਡੇਟ ਪਾਇਆ ਕਰਾਂਗੇ Pindi Sidhu Farm ਤਾਂ YouTube ਤੇ ਹੈ ਜੀ।
ਡੇਲੀ ਡੇਲੀ ਅਪਡੇਟ ਹੋਇਆ ਕਰੂਗਾ ਮਿਨੀ ਬਲੌਗ। Mini vlog.
ਹੋਰ ਪ੍ਰੇਮ ਚੀਮਾ ਕੀ ਹਾਲ ਹੈ, ਕਾਇਮ ਹੈ? ਅੰਕਲ ਦਾ ਵੀ ਫੋਨ ਆਈ ਜਾਂਦਾ ਵਿੱਚ, ਗੁਰਦਿੱਤ ਦੇ ਡੈਡੀ ਦਾ, ਤੇ ਹੁਣ ਬਾਅਦ ਚ ਹੀ ਕਰੂੰਗਾ ਜਾ ਕੇ, ਉਦੋਂ ਨੂੰ ਫੋਨ ਬੰਦ ਹੋ ਜੂ। ਪਹਿਲਾਂ ਰੌਲੇ 'ਚ ਨਹੀਂ ਪਤਾ ਲੱਗਿਆ, ਹੁਣ ਲੈ ਹੋਏ ਵੇ ਆ ਤੇ ਕੰਮ ਨਾ ਹੋਵੇ ਕੋਈ ਦੂਜੀ ਵਾਰ ਫੋਨ ਆ ਗਿਆ। ਤੇ ਹੁਣ ਬਾਹਰ 'ਚ ਜਾ ਕੇ ਚਲੋ ਗੱਡੀ ਚਾਰਜ ਲਾ ਕੇ ਕਰਾਂਗੇ। ਤੇ ਪ੍ਰੇਮ ਚੀਮਾ ਆ ਗਏ ਹਨਾ। ਤੇ ਪ੍ਰੇਮ ਆਵਾਜ਼ ਆਈ ਜਾਂਦੀ ਹੈ ਵਿੱਚ, ਫੋਨ ਆਈ ਜਾਂਦਾ, ਕੀ ਆ ਫੋਨ ਤੇ ਤੁਹਾਡੇ ਕੋਲੇ ਆਵਾਜ਼ ਨਾ ਆਉਂਦੀ ਹੋਵੇ।
ਇੱਕ ਰੋਏ ਵੀ 3% ਰਹਿ ਗਿਆ।
3% ਰਹਿ ਗਿਆ, ਉਹ ਵੀ ਬੰਦ ਹੋਊਗਾ।
ਹੂੰ ਹੂੰ।
ਦੇਖੀ ਜੋ ਫਿਰ ਐਂ ਕਰ, YouTube ਵਾਲੇ ਨੂੰ ਕੱਟ ਦੇ ਤੇ Facebook ਵਾਲਾ ਵੀ ਬੰਦ ਹੋਣ ਵਾਲਾ ਬਾਈ। ਧੰਨਵਾਦ ਦੋਨੇ ਚੈਨਲਾਂ ਤੇ। ਤੇ Facebook ਵਾਲੇ YouTube ਤੇ ਆ ਜਾਓ ਤੇ YouTube ਵਾਲੇ Facebook ਤੇ ਆ ਜਾਓ। ਤੇ Facebook ਵਾਲੇ ਤੁਸੀਂ ਜਰੂਰ YouTube ਤੇ ਆਓ, ਬਾਈ ਬਣ ਕੇ Pindi Sidhu Farm ਭਰ ਲਿਓ, ਭਾਵੇਂ ਦੀ Pindi Sidhu Farm 88 ਭਰ ਲਿਓ, ਆਹੀ ਨਾਂ ਭਰ ਲਿਓ ਵੀਰੇ, ਨਾਲ ਦੀ ਨਾਲ ਹੀ YouTube ਚੱਕ ਲੂਗਾ ਆਪਣਾ।
1 ਲੱਖ ਸਬਸਕ੍ਰਾਈਬ ਬਾਈ।
ਠੀਕ ਹੈ, 1,97,000 ਕੁਛ ਹੋ ਗਏ, ਯਾਨੀ ਕਿ 1200 ਰਹਿ ਗਿਆ ਬਾਈ।
ਹਾਂ, ਸਰਪ੍ਰਾਈਜ਼ ਆ ਤੁਹਾਡੇ
ਜੇ 1200 ਤੁਸੀਂ ਉਹ ਕਰ ਦੋਗੇ ਤਾਂ ਤੁਸੀਂ ਸਹੀ ਗੱਲ ਆ, ਹੱਥਾਂ ਨੂੰ ਤੁਸੀਂ ਚੱਕ ਦੋਗੇ ਕੰਮ ਬਾਈ।
ਲਈ ਸਰਪ੍ਰਾਈਜ਼। ਸਰਪ੍ਰਾਈਜ਼ ਆ ਤੁਹਾਡੇ ਲਈ ਜੇ 1 ਲੱਖ ਕਰਤਾ।
ਹਾਂ ਬਿਲਕੁਲ ਬਿਲਕੁਲ। ਤਾਂ ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ। ਤਾਂ ਜਰੂਰ ਇੰਨਾ ਕੰਮ ਕਰਿਓ ਵੀਰੇ, ਤਾਂ ਜਰੂਰ YouTube ਤੇ ਜਰੂਰ ਜਾਇਓ ਬਾਈ।